ਰੈਡੀ। ਜੇਕਰ ਤੁਸੀਂ ਸਿਰਫ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਵਿੱਚ ਅਜਿਹਾ ਕੋਈ ਬਿਜ਼ਨਸ ਕਰਨ ਦੀ ਸੋਚ ਰਹੇ ਹੋ, ਜਿਸ ਵਿੱਚ ਮਿਹਨਤ ਵੀ ਜ਼ਿਆਦਾ ਨਾ ਹੋਵੇ ਅਤੇ ਸਾਲ ਭਰ ਵਿੱਚ ਚਾਰ ਤੋਂ ਪੰਜ ਲੱਖ ਰੁਪਏ ਦੀ ਕਮਾਈ ਹੋ ਜਾਵੇ, ਤਾਂ ਤੁਸੀਂ ਡਾਗ ਫਾਰਮਿੰਗ ਕਰਕੇ ਆਸਾਨੀ ਨਾਲ ਅਜਿਹਾ ਕਰ ਸਕਦੇ ਹੋ। ਡੰਡੀ। ਯਾਨੀ ਕਿ ਇੱਕ ਫੀਮੇਲ ਡਾਗ ਪਾਲੋ ਅਤੇ ਸਾਲ ਭਰ ਵਿੱਚ ਦਸ ਤੋਂ ਬਾਰਾਂ ਕਤੂਰੇ ਵੇਚ ਕੇ ਕਮਾਈ ਕੀਤੀ ਜਾਵੇ। ਡੰਡੀ। ਇਸ ਲਈ ਤੁਹਾਨੂੰ ਵੱਖ ਤੋਂ ਥਾਂ ਲੈਣ ਦੀ ਵੀ ਜ਼ਰੂਰਤ ਨਹੀਂ। ਡੰਡੀ। ਤੁਸੀਂ ਘਰ ਵਿੱਚ ਵੀ ਇਹ ਕੰਮ ਕਰ ਸਕਦੇ ਹੋ। ਡੰਡੀ। ਪਿਛਲੇ ਕੁਝ ਸਾਲਾਂ ਵਿੱਚ ਡਾਗ ਫਾਰਮਿੰਗ ਵੱਡੇ ਸ਼ਹਿਰਾਂ ਵਿੱਚ ਹੀ ਨਹੀਂ, ਸਗੋਂ ਛੋਟੇ ਸ਼ਹਿਰਾਂ ਵਿੱਚ ਵੀ ਤੇਜ਼ੀ ਨਾਲ ਫੈਲ ਰਹੀ ਹੈ। ਡੰਡੀ। ਅੱਜ ਅਸੀਂ ਤੁਹਾਨੂੰ ਇਸ ਵਪਾਰ ਬਾਰੇ ਵਿਸਥਾਰ ਨਾਲ ਜਾਣਕਾਰੀ ਦੇਵਾਂਗੇ। ਡੰਡੀ। ਕੁਝ ਖਾਸ ਕਿਸਮ ਦੇ ਬੇਹੱਦ ਖੂਬਸੂਰਤ ਦਿਸਣ ਵਾਲੇ ਨਸਲ ਦੇ ਕੁੱਤਿਆਂ ਨੂੰ ਘਰ ਵਿੱਚ ਰੱਖਣ ਦਾ ਕੰਮ ਬੇਹੱਦ ਤੇਜ਼ੀ ਨਾਲ ਵਧ ਰਿਹਾ ਹੈ। ਡੰਡੀ। ਇਹ ਕੁੱਤੇ ਨਾ ਕੇਵਲ ਤੁਹਾਡੇ ਨਾਲ ਖੇਡ ਕੇ ਟੈਨਸ਼ਨ ਫਰੀ ਰੱਖਣ ਵਿੱਚ ਮਦਦ ਕਰਦੇ ਹਨ, ਸਗੋਂ ਤੁਹਾਡੇ ਬੱਚਿਆਂ ਦਾ ਮਨੋਰੰਜਨ ਵੀ ਕਰਦੇ ਹਨ। ਡੰਡੀ। ਕਿਸੇ ਇੱਕ ਖਾਸ ਬਰੀਡ ਦੀ ਫੀਮੇਲ ਡਾਗ ਬਾਜ਼ਾਰ ਵਿੱਚ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਵਿੱਚ ਮਿਲ ਜਾਂਦੀ ਹੈ। ਡੰਡੀ। ਬਸ ਤੁਸੀਂ ਇਹ ਫੀਮੇਲ ਡਾਗ ਖਰੀਦਣੀ ਹੈ ਅਤੇ ਉਸ ਨੂੰ ਪਾਲਣਾ ਹੈ ਅਤੇ ਕੁਝ ਸਮੇਂ ਬਾਅਦ ਗਰਭ ਧਾਰਨ ਕਰਵਾ ਕੇ ਤੁਸੀਂ ਕੁਝ ਸਮੇਂ ਬਾਅਦ ਪੈਦਾ ਹੋਣ ਵਾਲੇ ਬੱਚੇ ਵੇਚ ਕੇ ਕਮਾਈ ਕਰ ਸਕਦੇ ਹੋ। ਡੰਡੀ। ਰੈਡੀ। ਤੁਸੀਂ ਜਦੋਂ ਫੀਮੇਲ ਡਾਗ ਖਰੀਦੋ ਤਾਂ ਉਸ ਦੀ ਉਮਰ ਲਗਭਗ ਛੇ ਮਹੀਨੇ ਹੋਣੀ ਚਾਹੀਦੀ ਹੈ, ਜੋ ਦਸ ਮਹੀਨੇ ਦੀ ਉਮਰ ਹੋਣ ਤੱਕ ਹੀਟ ਉੱਤੇ ਆਉਂਦੀ ਹੈ ਅਤੇ ਮੇਲ ਕੁੱਤੇ ਨਾਲ ਵੀਹ ਹਜ਼ਾਰ ਰੁਪਏ ਜਾਂ ਇੱਕ ਬੱਚੇ ਦੇ ਬਦਲੇ ਮੇਟਿੰਗ ਕਰਵਾ ਕੇ ਗਰਭ ਧਾਰਨ ਕਰਵਾ ਸਕਦੇ ਹੋ। ਡੰਡੀ।
ਇਸ ਕੰਮ ਵਿੱਚ ਤੁਸੀਂ ਸੋਸ਼ਲ ਮੀਡੀਆ ਜਾਂ ਆਨਲਾਈਨ ਮਾਰਕੀਟਿੰਗ ਦਾ ਸਹਾਰਾ ਲੈ ਸਕਦੇ ਹੋ। ਜਿਵੇਂ ਹੀ ਤੁਸੀਂ ਕਤੂਰੇ ਵੇਚਣ ਦੀ ਸੂਚਨਾ ਦੇਵੋਗੇ, ਤੁਹਾਡੇ ਕੋਲ ਆਰਡਰ ਆਉਣ ਲੱਗਣਗੇ ਡੰਡੀ। ਤੁਹਾਡੇ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਅਜਿਹੇ ਕੁੱਤਿਆਂ ਦੀ ਫੀਡਿੰਗ ਉੱਤੇ ਕਿੰਨਾ ਖਰਚਾ ਆਏਗਾ ਡੰਡੀ। ਮਖਾਣੇ ਖਾਣ ਨਾਲ ਸਰੀਰ ਵਿੱਚ ਬਹੁਤ ਸਾਰੇ ਫਾਇਦੇ ਹੁੰਦੇ ਹਨ ਡੰਡੀ। ਇਹ ਮਿੱਠੇ ਵਿੱਚ ਵੀ ਇਸਤੇਮਾਲ ਹੁੰਦਾ ਹੈ ਅਤੇ ਨਮਕੀਨ ਵਿੱਚ ਵੀ ਡੰਡੀ। ਇਸ ਨੂੰ ਕਿਸੇ ਵੀ ਤਰ੍ਹਾਂ ਖਾ ਸਕਦੇ ਹਾਂ ਡੰਡੀ। ਮਖਾਣੇ ਦੇ ਬੀਜ ਕੱਚੇ ਅਤੇ ਭੁੰਨ ਕੇ ਦੋਹਾਂ ਤਰ੍ਹਾਂ ਨਾਲ ਖਾਧੇ ਜਾ ਸਕਦੇ ਹਨ ਡੰਡੀ। ਪੁਰਾਣੇ ਲੋਕ ਮਖਾਣਿਆਂ ਨੂੰ ਪੀਸ ਕੇ ਉਹਨਾਂ ਦੇ ਆਟੇ ਨੂੰ ਕਣਕ ਦੇ ਆਟੇ ਵਿੱਚ ਮਿਲਾ ਕੇ ਖਾਂਦੇ ਸਨ ਤਾਂ ਜੋ ਆਟੇ ਨੂੰ ਪ੍ਰੋਟੀਨ ਭਰਪੂਰ ਬਣਾਇਆ ਜਾ ਸਕੇ ਡੰਡੀ। ਮਖਾਣਿਆਂ ਨੂੰ ਅਸੀਂ ਅਕਸਰ ਸਰਦੀਆਂ ਵਿੱਚ ਪੰਜੀਰੀ ਜਾਂ ਪਿੰਨੀਆਂ ਆਦਿ ਵਿੱਚ ਵੀ ਪਾਉਂਦੇ ਹਾਂ, ਕਿਉਂਕਿ ਇਹ ਸਿਹਤ ਲਈ ਕਾਫੀ ਫਾਇਦੇਮੰਦ ਹੁੰਦੇ ਹਨ ਡੰਡੀ। ਬੱਚਾ ਪੈਦਾ ਹੋਣ ਮਗਰੋਂ ਅਕਸਰ ਔਰਤਾਂ ਨੂੰ ਲੱਕ ਦਰਦ ਦੀ ਸਮੱਸਿਆ ਰਹਿੰਦੀ ਹੈ ਡੰਡੀ। ਇਸ ਲਈ ਉਹਨਾਂ ਨੂੰ ਕਿਸੇ ਵੀ ਰੂਪ ਵਿੱਚ ਫੁੱਲ ਮਖਾਣੇ ਖਾਣੇ ਚਾਹੀਦੇ ਹਨ ਡੰਡੀ। ਇਸ ਨਾਲ ਲੱਕ ਨੂੰ ਰਾਹਤ ਮਿਲੇਗੀ ਡੰਡੀ।